ਦੂਸਰੀ ਸਾਲਾਨਾ ਲੋਕ ਅਦਾਲਤ 20 ਬੈਂਚਾਂ ਦੀ ਇਸ ਲੋਕ ਅਦਾਲਤ ਦੇ ਵਿੱਚ 26000 ਦੇ ਕਰੀਬ ਕੇਸਾਂ ਦੀ ਹੋਈ ਸੁਣਵਾਈ ਜ਼ਿਲ੍ਹਾ ਤੇ ਸੈਸ਼ਨ ਜੱਜ ਕਰੋਨਿਸ਼ ਕੁਮਾਰ ਨੇ ਦਿੱਤੀ ਜਾਣਕਾਰੀ ਬਠਿੰਡਾ ਜ਼ਿਲ੍ਹੇ ਅੰਦਰ ਅੱਜ ਦੂਸਰੀ ਸਾਲਾਨਾ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ 20 ਬੈਂਚਾਂ ਦੇ ਵਿੱਚ ਸੁਣਵਾਈ ਕੀਤੀ ਗਈ ਜਿਸ ਦੇ ਵਿੱਚ 16 ਬੈਂਚ ਆਪਾਂ ਬਠਿੰਡਾ ਸ਼ਹਿਰ ਦੇ ਅੰਦਰ ਮੈਟੰਡਾ ਦੀ ਅਦਾਲਤ ਦੇ ਅੰਦਰ ਤੇ 2 ਤਲਵੰਡੀ ਸਾਬੋ ਤੇ 2 ਰਾਮਪੁਰਾ ਫੂਲ ਵਿਖੇ ਲਗਾਏ ਗਏ ਜਿਸ ਦੇ ਵਿੱਚ 26000 ਦੇ ਲਗਭਗ ਕੇਸਾਂ ਦੀ ਸੁਣਵਾਈ ਕੀਤੀ ਗਈ ਇਸ ਮੌਕੇ ਜ਼ਿਲ੍ਹਾ ਤੇ ਸੈਸ਼ਨ ਜੱਜ ਕਰੋ नरेश ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਵੀ ਫੈਸਲੇ ਲੋਕ ਅਦਾਲਤ ਦੇ ਵਿੱਚ ਹੋ ਜਾਂਦੇ ਆ ਉਹਨਾਂ ਦੀ ਕਿਤੇ ਅੱਗੇ ਦਲੀਲ ਅਪੀਲ ਜਿਹੜੀ ਉਹ ਨਹੀਂ ਹੁੰਦੀ ਅਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਹਨਾਂ ਲੋਕ ਅਦਾਲਤਾਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਕੇਸਾਂ ਦਾ ਲੈ ਕੇ ਆਓ ਤੇ ਵੱਧ ਤੋਂ ਵੱਧ ਇਸ ਦਾ ਫਾਇਦਾ ਉਠਾਓ ਕਿਉਂਕਿ ਜੋ ਫੈਸਲਾ ਲੋਕ ਅਦਾਲਤਾਂ ਦੇ ਵਿੱਚ ਹੋ ਜਾਂਦਾ ਹੈ ਉਸ ਦੀ ਅੱਗੇ ਕਿਤੇ ਵੀ ਜਾ ਕੇ ਅਪੀਲ ਨਹੀਂ ਹੁੰਦੀ ਅਤੇ ਉਸ ਨੂੰ ਕੋਈ ਬੰਦਾ ਚੈਲੰਜ ਨਹੀਂ ਕਰ ਸਕਦਾ ਆਓ ਤੁਹਾਨੂੰ ਸੁਣਾਉਣਿਆ ਇੱਕ ਪੀ ਕਹਿੰਦੇ ਨੇ ਜ਼ਿਲ੍ਹਾ ਅਤੇ ਸੈਸ਼ਨ ਜੱਜ ਕੁਰਮੇਸ਼ ਕੁਮਾਰ ਇਸ ਮਾਮਲੇ ਨੂੰ ਲੈ ਕੇ ਜੀ ਸਰ ਕੀ ਨਜ਼ਰ ਹਾਂਜੀ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਉਲੀਕੇ ਪ੍ਰੋਗਰਾਮ ਮੁਤਾਬਿਕ ਅੱਜ ਦੂਸਰੀ ਸਰਾਨਾ ਲੋਕ ਅਦਾਲਤ ਲਗਾਈ ਜਾ ਰਹੀ ਹੈ ਇਹ ਲੋਕ ਅਦਾਲਤ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਦੇ ਡਾਇਰੈਕਟਿਵ ਚੇਅਰਮੈਨ ਆਨਰੇਬਲ ਮਿਸਟਰ ਜਸਟਿਸ ਦੀਪਕ ਸਿਬਲ ਜੀ ਦੀ ਅਗਵਾਈ ਹੇਠ ਲਗਾਈ ਜਾ ਰਹੀ ਹੈ ਬਹਿੰਡਾ ਵਿਖੇ ਕੁੱਲ 20 ਲੋਕ ਅਦਾਲਤਾਂ ਗਠਿਤ ਕੀਤੀਆਂ ਜੇ ਗਈਆਂ ਹਨ ਦੇ ਬੈਂਚ ਗਠਿਤ ਕੀਤੇ ਗਏ ਹਨ ਉਹਨਾਂ ਵਿੱਚੋਂ 16 ਬੈਂਚ ਬਹਿੰਡਾ ਵਿਖੇ ਲਗਾਏ ਜਾਣਗੇ ਤੇ ਦੋ ਦੋ ਬੈਂਚ ਸਾਡੂ ਜਨ ਸਿਤਰੰਡੀ ਸਾਭੋ ਤੇ ਰਾਮਪਰਾ ਫੂਲ ਵਿੱਚ ਲਗਾਏ ਗਏ ਹਨ ਇਹਨਾਂ ਵਿੱਚ ਕਰੀਬ 26000 ਦੇ ਕਰੀਬ ਕੇਸ ਏ ਕਪ ਕਿਤੇ ਜਾ ਰਹੇ ਹਨ ਹਾਂਜੀ ਇਸ ਵਿੱਚ ਹਰ ਤਰ੍ਹਾਂ ਦੇ ਦਿਵਾਨੀ ਮੁਕਦਮੇ ਜਿਸ ਤਰ੍ਹਾਂ ਕੀ ਮੈਟਰੀਮੋਨিয়াল ਡਿਸਪਿਊਟਸ ਮੋਟਰ ਵਾਈਕਲ ਐਕਸ਼ਨ ਕਲੇਮ ਕੇਸਿਸ ਬੈਂਕ ਕਰਗਵੀ ਕੇਸਿਸ ਪ੍ਰੀ ਰੈਟਿਗੇਟਿਵ ਕੇਸਿਸ ਜਿਹੜੇ ਕੇਸ ਅਜੇ ਅਦਾਲਤਾਂ ਵਿੱਚ ਨਹੀਂ ਆਈ ਉਹ ਵੀ ਟੇਕ ਅਪ ਕੀਤੇ ਜਾ ਰਹੇ ਹਨ ਤੇ ਕਟ ਗ੍ਰੈਵਿਟੀ ਵਾਲੇ ਕੰਪਾਉਂਡੇਬਲ ਕ੍ਰਮਿਕਸ ਵੀ ਲਈ ਜਾ ਸਕਦੇ ਹਨ ਤੇ ਇਸ ਤੋਂ ਇਲਾਵਾ ਰੈਵਨਿਊ ਦੇ ਕੇਸਿਸ ਵੀ ਟੇਕ ਅਪ ਕੀਤੇ ਜਾ ਰਹੇ ਹਨ ਲੋਕਪਾਲ ਦੇ ਰਿਸਪੌਂਸ ਕਿਸ ਤਰ੍ਹਾਂ ਮਿਲ ਜੀਗਾ ਕਿ ਲੋਕਦਾਲਤਾ ਦੇ ਲੋਕਾਂ ਦੇ ਬਹੁਤ ਰੁਝਾਨ ਅੱਛਾ ਹੈ ਬਹੁਤ ਜ਼ਿਆਦਾ ਲੋਕ ਉਤਸ਼ਾਹ ਨਾਲ ਇਸ ਵਿੱਚ ਵੱਧ ਚੜ ਕੇ ਆ ਰਹੇ ਹਨ ਤੇ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਲੋਕਦਾਲਤਾ ਵੱਤ ਵਾਤ ਫਾਇਦਾ ਉਠਾਣ ਤੇ ਆਪਣੇ ਫੈਸਲੇ ਲੋਕ ਅਦਾਲਤ ਰਾਹੀਂ ਕਰਵਾਨ ਲੋਕ ਅਦਾਲਤ ਦਾ ਫਾਇਦਾ ਕੀ ਜੀ ਗਲਤੀ ਜੀ ਲੋਕ ਅਦਾਲਤ ਵਿੱਚ ਜਿਹੜਾ ਫੈਸਲਾ ਹੁੰਦਾ ਹੈ ਉਹ ਫਾਈਨਲ ਹੁੰਦਾ ਹੈ ਇਸ ਦੀ ਕੋਈ ਅਪੀਲ ਨਹੀਂ ਹੁੰਦੀ ਕਿਉਂਕਿ ਇਹ ਫੈਸਲਾ ਧਿਰਾਂ ਨੇ ਆਪਸੀ ਰਜਾਮੰਦੀ ਨਾਲ ਕੀਤਾ ਹੁੰਦਾ ਹੈ ਤੇ ਇਸ ਨਾਲ ਧਿਰਾਂ ਦੇ ਸਬੰਧ ਵੀ ਅੱਛੇ ਹੁੰਦੇ ਨੇ ਤੇ ਸਾਰੇ ਟਾਈਮ ਆਨ ਵਾਲੀ ਲਿਟੀਗੇਸ਼ਨ ਵੀ ਖਤਮ ਹੋ ਜਾਂਦੀ ਹੈ ਠੀਕ